ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ। ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦੇ ਸ਼ੰਕਰ ਨਗਰ ਮੁਹੱਲੇ ਵਿੱਚ ਰਹਿੰਦੇ ਸੀਨੀਅਰ ਭਾਜਪਾ ਆਗੂ ਅਤੇ ਸੇਵਾ ਮੁਕਤ ਤਹਿਸੀਲਦਾਰ ਜਸਪਾਲ ਕੁੰਡਲ ਦੇ ਡਰਾਈਵਰ ਮਨਦੀਪ ਸਿੰਘ ਦਾ ਮੋਟਰਸਾਈਕਲ ਦਿਨ ਦਿਹਾੜੇ ਚੋਰੀ ਹੋ ਗਿਆ। ਦੱਸਿਆ ਗਿਆ ਹੈ ਕਿ ਮਨਦੀਪ ਸਿੰਘ ਦਾ ਸਪਲੈਂਡਰ ਮੋਟਰਸਾਈਕਲ ਸੇਵਾ ਮੁਕਤ ਤਹਿਸੀਲਦਾਰ ਅਤੇ ਸੀਨੀਅਰ ਭਾਜਪਾ ਜਸਪਾਲ ਸਿੰਘ ਕੁੰਡਲ ਦੇ ਘਰ ਦੇ ਬਾਹਰ ਲੱਗਿਆ ਸੀ। ਮੋਟਰਸਾਈਕਲ ਚੋਰੀ ਕਰਨ ਵਾਲੇ ਨੌਜਵਾਨ ਦੀ ਤਸਵੀਰ ਵੀ ਸੀਸੀਟੀਵੀ ਦੇ ਵਿੱਚ ਆਈ ਹੈ। ਤੁਹਾਨੂੰ ਦੱਸ ਦਈਏ ਕਿ ਜਸਪਾਲ ਕੁੰਡਲ ਨੇ ਦੱਸਿਆ ਕਿ ਉਹਨਾਂ ਦਾ ਡਰਾਈਵਰ ਮਨਦੀਪ ਸਿੰਘ ਉਹਨਾਂ ਦੇ ਘਰ ਆਇਆ ਸੀ ਅਤੇ ਉਸਨੇ ਆਪਣਾ ਸਪਲੈਂਡਰ ਮੋਟਰਸਾਈਕਲ PB 06 9351 ਘਰ ਦੇ ਬਾਹਰ ਲਗਾ ਦਿੱਤਾ। ਕੁਝ ਦੇਰ ਬਾਅਦ ਜਦੋਂ ਬਾਹਰ ਆਏ ਤਾਂ ਮੋਟਰਸਾਈਕਲ ਉੱਥੇ ਨਹੀਂ ਸੀ। ਸੀਸੀਟੀਵੀ ਵੇਖਣ ਤੇ ਲੱਗਾ ਦੋ ਜਣੇ ਪਹਿਲਾਂ ਸ਼ੱਕੀ ਹਾਲਾਤਾਂ ਵਿੱਚ ਲੰਘਦੇ ਆ ਤੇ ਫਿਰ ਉਸ ਤੋਂ ਬਾਅਦ ਇੱਕ ਚੈੱਕ ਕਮੀਜ਼ ਪਹਿਨੇ ਨੌਜਵਾਨ ਕੈਮਰੇ ਵਿੱਚ ਦਿਖਾਈ ਦਿੱਤਾ, ਜਿਸ ਨੇ ਮੋਟਰਸਾਈਕਲ ਦਾ ਲੌਕ ਖੋਲ੍ਹਿਆ ਤੇ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ। ਉਹਨਾਂ ਦੱਸਿਆ ਕਿ ਮੋਟਰਸਾਈਕਲ ਚੋਰੀ ਦੀ ਸੂਚਨਾ ਥਾਣਾ ਪੁਲਿਸ ਨੂੰ ਦੇ ਦਿੱਤੀ ਹੈ ਤੇ ਉਹਨਾਂ ਨੇ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ।
ਤੇ ਹਾਂਜੀ ਭਾਜੀ, ਕੀ ਗੱਲਬਾਤ ਹੋਈ ਸਾਰੀ?
ਕੱਲ 5/8/2025 ਨੂੰ ਮੇਰਾ ਡਰਾਈਵਰ ਆਮ ਦੀ ਤਰ੍ਹਾਂ ਮਨਦੀਪ ਸਿੰਘ ਆਪਣੀ ਬਾਈਕ ਸਪਲੈਂਡਰ ਮੋਟਰਸਾਈਕਲ ਤੇ ਘਰ ਆਇਆ ਸੀ ਤੇ ਗੇਟ ਦੇ ਬਾਹਰ ਇਹਨੇ ਆਪਣਾ ਮੋਟਰਸਾਈਕਲ ਲਾਇਆ ਸੀ। ਲਾ ਕੇ ਤੇ ਅਸੀਂ ਆਪਣੇ ਕਿਸੇ ਕੰਮ ਵਾਸਤੇ ਬਾਹਰ ਚੱਲ ਗਏ। ਜਦ ਅਸੀਂ ਕੋਈ 5, 5:30 ਵਜੇ ਘਰ ਆਏ ਹਾਂ ਤੇ ਬਾਈਕ ਨਹੀਂ ਤੇ ਬਾਈਕ ਦੇ ਉੱਪਰ ਘਰ ਦੇ ਬਾਹਰ ਕੈਮਰੇ ਵੀ ਲੱਗੇ ਦੇ ਆ। ਫਿਰ ਆਪਾਂ ਕੈਮਰੇ ਚੈੱਕ ਕੀਤੇ, ਉਹਦੇ ਵਿੱਚ ਦੋ ਬੰਦੇ ਪਹਿਲਾਂ ਸ਼ੱਕੀ ਹਾਲਤ ਵਿੱਚ ਫਿਰਦੇ ਰਹੇ। ਫਿਰ ਇੱਕ ਬੰਦਾ ਆ ਕੇ ਤੇ ਉਹਨੇ ਮੋਟਰਸਾਈਕਲ ਸਟਾਰਟ ਕੀਤਾ ਕਿਸੇ ਚੀਜ਼ ਨਾਲ ਖੋਲ੍ਹ ਕੇ ਤੇ ਉਹ ਉੱਥੋਂ ਚਲਾ ਗਿਆ।
ਕਿੱਦਾਂ ਮੂੰਹ ਮੱਲ ਲਪੇਟੇ ਦੇ ਤੇ ਪਤਾ ਲੱਗੇ ਸ਼ਕਲ ਉਹਦੀ?
ਹਾਂਜੀ?
ਸ਼ਕਲ ਉਹਨਾਂ ਦੀ ਲੱਭੀ ਕਿ ਮੂੰਹ ਮੱਲ ਲਪੇਟੇ?
ਨਹੀਂ, ਜਦੋਂ ਉਹਨੇ ਉਹ ਮੋਟਰਸਾਈਕਲ ਤੇ ਬੈਠਾ, ਉਦੋਂ ਮਤਲਬ ਉਹਦਾ ਮੂੰਹ ਨੰਗਾ ਸੀ। ਫਿਰ ਜਦੋਂ ਉਹ ਗਿਆ ਵਾ, ਉਹਨੇ ਆਪਣਾ ਮੂੰਹ ਢੱਕ ਲਿਆ।
ਦੋਵੇਂ ਇੱਕੋ ਮੋਟਰਸਾਈਕਲ ਤੇ ਬਹਿ ਗਏ?
ਨਹੀਂ, ਇਕੱਲਾ ਬੰਦਾ ਗਿਆ ਵਾ, ਦੂਜੇ ਜਿਹੜੇ ਉਹ ਪੈਦਲ ਤੁਰ ਕੇ ਚੱਲ ਗਏ।
ਕਿਹੜੇ ਰੰਗ ਦਾ ਮੋਟਰਸਾਈਕਲ ਕੀ?
ਮੋਟਰਸਾਈਕਲ ਬਲੈਕ ਰੰਗ ਦਾ ਸਪਲੈਂਡਰ PB 06 Z 9351।
Police report ਕੀਤੀ?
ਤੋਂ ਅਸੀਂ ਪੁਲਿਸ ਰਿਪੋਰਟ, ਫਿਰ ਉਸ ਤੋਂ ਬਾਅਦ ਅਸੀਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਲੈ ਕੇ ਤੇ ਥਾਣਾ ਸਿਟੀ ਪੁਲਿਸ ਨੂੰ ਇਨਫਾਰਮ ਕੀਤਾ ਤਾਂ ਐਪਲੀਕੇਸ਼ਨ ਉੱਥੇ ਦਿੱਤੀ।
ਕਿਹੜੇ ਮਹੱਲੇ ਆ ਸਾਰਾ ਹੋਇਆ?
ਸ਼ੰਕਰ ਨਗਰ ਗੁਰਦਾਸਪੁਰ, ਸਾਹਮਣੇ ਨਾਇਰਾ ਪੈਟਰੋਲ ਪੰਪ, ਤਿਬੜੀ ਰੋਡ, ਗੁਰਦਾਸਪੁਰ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਆ ਵੀ ਪੰਜਾਬ ਦੇ ਵਿੱਚ ਜਿੱਦਾਂ ਲਾਅ ਐਂਡ ਸਥਿਤੀ ਹੈ ਤੇ ਬੜੀ ਮਾੜੀ ਹਾਲਾਤ ਨੇ, ਤੇ ਵੇਖੋ ਡਰਾਈਵਰ ਦੀ ਨੇ ਕਿੰਨਾ ਕੁ ਇਹ ਬੰਦਾ ਵਿਚਾਰਾ ਗਰੀਬ ਬੰਦਾ ਵਾ, ਇਹਦੀ ਬਾਈਕ, ਮੈਂ ਪ੍ਰਸ਼ਾਸਨ ਪੁਲਿਸ ਨੂੰ ਬੇਨਤੀ ਕਰਾਂਗਾ ਵੀ ਇਹਨੂੰ ਜਲਦੀ ਤੋਂ ਜਲਦੀ ਲੱਭ ਕੇ ਦੇਣ।